ਰਹੇ ਹਾਂ। ਕੀ ਕਹਿਣਾ ਚਾਹੁੰਦੇ ਹੋ ਪ੍ਰਧਾਨ ਜੀ, ਜਿਹੜਾ ਅੱਜ ਦਾ ਕੈਂਪ ਆ ਉਹਦੇ ਬਾਰੇ?
ਅੱਜ ਡਾਕਟਰ ਭੀਮ ਰਾਓ ਅੰਬੇਡਕਰ ਵੈਲਫੇਅਰ ਸੁਸਾਇਟੀ ਗੜ੍ਹਦੀਵਾਲਾ ਵੱਲੋਂ ਜਿਹੜੇ ਹੜ੍ਹ ਪੀੜਤਾਂ ਦੀ ਜਿਹੜੇ ਮਦਦ ਲਈ ਡਾਕਟਰ ਨਿਰਮਲ ਸਿੰਘ ਦੀ ਅਗਵਾਈ ਵਿੱਚ ਵੱਖ-ਵੱਖ ਜਗ੍ਹਾ ਕੈਂਪ ਲਾਏ ਗਏ ਆ, ਜਿਸ ਵਿੱਚ ਸਾਡੀ ਸਮੁੱਚੀ ਟੀਮ ਦੇ ਸਾਰੇ ਸਾਥੀ ਬੜੇ ਘੱਟੋ ਘੱਟ ਪੰਦਰਾਂ ਜਿਹੜੇ ਪਹੁੰਚੇ ਆ ਮੈਂਬਰ, ਤੇ ਬੜੇ ਸੁਚੱਜੇ ਢੰਗ ਨਾਲ ਸਾਰਿਆਂ ਨੂੰ ਜੋ ਪ੍ਰੋਪਰ ਚੈਨਲ ਜਿੱਥੇ ਮੈਡੀਸਨ ਦਾ ਕੈਂਪ ਮੈਡੀਸਨ ਦਿੱਤੀ ਗਈ, ਨਾਲ ਦੀ ਨਾਲ ਸੈਨਟਰੀ ਪੈਡ, ਬੱਚਿਆਂ ਦੇ ਡਾਈਪਰ, ਇਸ ਤੋਂ ਇਲਾਵਾ ਜੋ ਰਾਤ ਨੂੰ ਮੱਛਰ ਦੀ ਜਿਹੜੀ ਮੱਛਰ ਬਹੁਤ ਹੈਗਾ ਇੱਧਰ, ਮੱਛਰ ਦੀ ਜਿਹੜੀ ਮਾਰਨ ਲਈ ਜਿਹੜੀ ਮੋਸਕੀਟੋ ਜਿਹੜੀ ਓਡੋਮੋਸ ਵਗੈਰਾ ਸਾਰੀਆਂ ਵੰਡੇ ਗਏ ਆ। ਤੇ ਇਸ ਤੋਂ ਇਲਾਵਾ ਜਿਹੜਾ ਅਗਲਾ ਸਾਡਾ ਅਸੀਂ ਪੰਜ ਛੇ ਕੈਂਪ ਆਰਗੇਨਾਈਜ਼ ਕਰ ਰਹੇ ਹਾਂ, ਤੇ ਹੁਣ ਇਸ ਤੋਂ ਇਲਾਵਾ ਅੱਗੇ ਜਾਣਾ ਅਸੀਂ ਮਿਆਣੀ ਦੇ ਮੰਡੀ, ਤੇ ਉੱਥੇ ਵੀ ਕਾਫੀ ਹੈਗੀ ਪ੍ਰੋਬਲਮ ਚੱਲ ਰਹੀ ਆ। ਤੇ ਮੈਂ ਸਪੈਸ਼ਲ ਧੰਨਵਾਦ ਕਰਨਾ ਚਾਹੁੰਦਾ ਇਸ ਕੈਂਪ ਨੂੰ ਆਰਗੇਨਾਈਜ਼ ਕਰਨ ਵਿੱਚ ਜਿਹੜੇ ਸਾਡੇ ਯੂਕੇ ਤੋਂ ਸਾਡੀ ਸੁਸਾਇਟੀ ਦੇ ਜਿਹੜੇ ਸੂਬੇਦਾਰ ਬਚਨ ਸਿੰਘ ਜੀ ਕੁੱਲੀਆਂ, ਉਹਨਾਂ ਦੇ ਜਿਹੜੇ ਬੇਟੇ ਬੜੇ ਹੈਗੇ ਆ ਅਵਤਾਰ ਸਿੰਘ ਜੀ ਯੂਕੇ, ਤੇ ਜਿਹੜੇ ਉਹਨਾਂ ਦੀ ਬੇਟੀ ਹੈਗੀ ਆ ਮਨਜੀਤ ਕੌਰ ਯੂਕੇ ਤੋਂ, ਉਹਨਾਂ ਵੱਲੋਂ ਤੇ ਆਪਣੇ ਸਾਡੇ ਸੁਸਾਇਟੀ ਦੇ ਸਰਪ੍ਰਸਤ ਪਰਮਿੰਦਰ ਸਿੰਘ ਨਿੱਕੂ ਯੂਕੇ ਵੱਲੋਂ ਇਹ ਜਿਹੜਾ ਕੈਂਪ ਆਰਗੇਨਾਈਜ਼ ਕੀਤਾ ਜਾ ਰਿਹਾ, ਤੇ ਜਿਸ ਵਿੱਚ ਸੰਸਥਾ ਵੱਲੋਂ ਪੁਰਜ਼ੋਰ ਜਿਹੜਾ ਸਮਰਥਨ ਕੀਤਾ ਜਾ ਰਿਹਾ। ਹਰੇਕ ਨੂੰ ਗਰਾਊਂਡ ਲੈਵਲ ਤੱਕ ਜਿਹੜਾ ਦਵਾਈ ਤੇ ਉਹ ਜਿਹੜਾ ਸਮਾਨ ਪਹੁੰਚਾਇਆ ਜਾ ਰਿਹਾ। ਇਸ ਤੋਂ ਪਹਿਲਾਂ ਮੈਂ ਇੱਕ ਧੰਨਵਾਦ ਕਰਦਾ ਸਾਡੇ ਐਸ ਐਮ ਓ ਟਾਂਡਾ ਜੀ ਦਾ, ਪਰਮਜੀਤ ਸਿੰਘ ਮੋਮੀ ਜੀ ਸਾਡੇ ਪੱਤਰਕਾਰ ਸਾਹਿਬ, ਉਹਨਾਂ ਦੇ ਉਹਨਾਂ ਦੀ ਤਰੀਕੇ ਅਨੁਸਾਰ ਜਿਹੜਾ ਅੱਜ ਸਾਨੂੰ ਵਧੀਆ ਇੱਕ ਪਲੇਟਫਾਰਮ ਮਿਲਿਆ, ਜਿੱਥੇ ਜਿੱਥੇ ਸਾਨੂੰ ਲੋੜ ਸੀ, ਜਿਹੜਾ ਉਹਨਾਂ ਦੱਸਿਆ ਸਾਨੂੰ ਕਿ ਜਿੱਥੇ ਜਿੱਥੇ ਲੋੜ ਹੈਗੀ ਆ ਉੱਥੇ ਉੱਥੇ ਕੈਂਪ ਆਰਗੇਨਾਈਜ਼ ਕੀਤੇ ਜਾਣ। ਉਹਨਾਂ ਦੇ ਮਾਰਗਦਰਸ਼ਨ ਅਨੁਸਾਰ ਹੀ ਅੱਜ ਜਿਹੜਾ ਸਾਰੇ ਜਿਹੜੇ ਕੈਂਪ ਆਰਗੇਨਾਈਜ਼ ਕੀਤੇ ਗਏ। ਮੌਕੇ 'ਤੇ ਸਾਡੇ ਜੱਜ ਸਾਹਿਬ ਵੀ ਪਹੁੰਚੇ ਆਪਣੇ ਦਸ ਮਿੰਟ ਪਹਿਲਾਂ ਦਸੂਹੇ ਤੋਂ, ਉਹਨਾਂ ਨੇ ਵੀ ਸਾਨੂੰ ਬਹੁਤ ਐਪਰੀਸ਼ੀਏਟ ਕੀਤਾ ਹੈਗਾ, ਤੇ ਅਸੀਂ ਉਹਨਾਂ ਨੂੰ ਸਾਡੀਆਂ ਵੀ ਪੁੱਛੀਆਂ ਡਿਮਾਂਡਾਂ ਹੈਗੀ ਤਾਂ ਦੱਸੋ, ਜੋ ਉਹਨਾਂ ਨੂੰ ਸਾਨੂੰ ਦਿੱਕਤ ਆ ਰਹੀ ਹੈ ਇੱਥੇ, ਉਹ ਪਲੱਸ ਜੋ ਇੱਥੇ ਮਰੀਜ਼ਾਂ ਨੂੰ ਪ੍ਰੋਬਲਮ ਆ ਰਹੀ ਹੈ, ਜਿਹੜੇ ਹੜ੍ਹ ਪੀੜਤਾਂ ਨੂੰ ਆ ਰਹੀ ਆ, ਉਹਦਾ ਬਾਰੇ ਵੀ ਉਹਨਾਂ ਨੂੰ ਸੰਖੇਪ ਵਿੱਚ ਜਾਣਕਾਰੀ ਦਿੱਤੀ ਗਈ ਕਿ ਇੱਥੇ ਕਿੱਥੇ ਰਾਸ਼ਨ ਦੀ ਲੋੜ ਆ, ਕਿੱਥੇ ਮੈਡੀਸਨ ਦੀ ਲੋੜ ਆ। ਕਿ ਆਉਣ ਵਾਲੇ ਟਾਈਮ ਵਿੱਚ ਵੀ ਸਾਡੀ ਸੰਸਥਾ ਵੱਲੋਂ ਇਸ ਤਰ੍ਹਾਂ ਹੀ ਕਾਰਜ ਕੀਤੇ ਜਾਣ ਜਾਣਗੇ। ਮੈਂ ਸਭ ਤੋਂ ਧੰਨਵਾਦ ਕਰਦਾ ਆਪਣੀ ਸੰਸਥਾ ਦੇ ਮੈਂਬਰਾਂ ਦਾ, ਜਿਹਨਾਂ ਨੇ ਇੰਨੇ ਰੁਝੇਵੇਂ ਵਿੱਚ ਹਰੇਕ ਸਾਰੇ ਸਾਡੇ ਮੈਂਬਰ ਆ ਕੰਮਕਾਰ ਵਾਲੇ ਸਾਡੇ ਆ, ਉਹਨਾਂ ਨਾਲ ਰੁਝੇਵੇਂ ਵਿੱਚ ਇੰਨਾ ਟਾਈਮ ਕੱਢਿਆ ਹੈਗਾ। ਮੈਂ ਸਾਰਿਆਂ ਦਾ ਸਾਥੀਆਂ ਧੰਨਵਾਦ ਕਰਦਾ। ਉਹਨਾਂ ਵਾਲੇ ਮੈਂ ਚੈਨਲ Aapna Punjab ਚੈਨਲ ਤੋਂ ਸਾਡੇ ਦੀਪਕ ਭਾਜੀ ਜੀ ਆਏ ਆ, ਉਹਨਾਂ ਨੇ ਤੁਹਾਨੂੰ ਪੂਰਾ ਜਿਹੜੇ ਕਵਰੇਜ ਦਿਖਾਈ ਆ, ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ। ਹੁਣ ਤੁਹਾਨੂੰ ਥੋੜ੍ਹੀ ਦੇਰ ਤੱਕ ਜਿਹੜਾ ਲਾਈਵ ਹੀ ਤੁਹਾਨੂੰ ਇੱਥੇ ਜਿਹੜੇ ਹੜ੍ਹ ਪੀੜਤਾਂ ਦੀ ਜਿਹੜੀ ਵਿੱਚ ਦਿਖਾਈ ਆ, ਤੇ ਪਾਣੀ ਦਾ ਪੱਧਰ ਕਾਫੀ ਅਜੇ ਵੀ ਉੱਚਾ ਹੈਗਾ। ਆਉਣ ਵਾਲੇ ਟਾਈਮ ਵਿੱਚ ਹੋਰ ਪਾਣੀ ਦੇ ਖਤਰੇ ਦੀ ਸੰਭਾਵਨਾ ਹੋ ਸਕਦੀ ਆ। ਤਾਂ ਇੱਕ ਮੈਂ ਅਪੀਲ ਜ਼ਰੂਰ ਕਰਨਾ ਚਾਹੁੰਦਾ ਇਸ ਮਾਧਿਅਮ ਰਾਹੀਂ ਦੀਪਕ ਜੀ ਹੁਣਾਂ ਵੱਲੋਂ, ਉਹਨਾਂ ਨੂੰ ਬੜਾ ਉਪਰਾਲਾ ਤੁਹਾਡੇ ਤੱਕ ਜੋ ਇਹ ਲਾਈਵ ਕਰਨ ਦਾ ਮੇਨ ਮਕਸਦ ਇਹ ਆ ਕਿ ਤੁਸੀਂ ਵੀ ਜਿਹੜੇ ਹੋਰ ਸੰਸਥਾਵਾਂ ਨੂੰ ਗਾਈਡ ਕਰੋ।
ਸੰਸਥਾਵਾਂ ਹੀ ਨਹੀਂ, ਹਰੇਕ ਦਾ ਫਰਜ਼ ਬਣਦਾ ਵੀ ਇੱਥੇ ਆ ਕੇ ਜਿਹੜੇ ਦੇਖੋ, ਗਰਾਊਂਡ ਲੈਵਲ ਤੇ ਪਤਾ ਲੱਗਦਾ ਕੀ ਪ੍ਰੋਬਲਮ ਹੈਗੀ ਆ, ਤੇ ਆ ਕੇ ਆਪਣੀ ਜਿਹੜੀ ਮਿਹਨਤ ਦੀ ਕਮਾਈ ਚੋਂ ਜੋ ਇਹਨਾਂ ਲੋਕਾਂ ਦੀ ਸੇਵਾ ਕਰ ਸਕਦੇ ਆ, ਉਹ ਜ਼ਰੂਰ ਕੀਤੀ ਜਾਵੇ। ਮੈਂ ਇੱਕ ਵਾਰ ਫੇਰ ਆਸ ਕਰਦਾ ਵੀ ਜਿਹੜੇ ਆਉਣ ਟਾਈਮ ਵਿੱਚ ਸੰਸਥਾ ਵੀ ਪ੍ਰੋਪਰ ਆਪਣਾ ਵੇ ਨਾਲ ਕੰਮ ਕਰਦੀ ਰਹੇਗੀ। ਆਪ ਸਭ ਨੂੰ ਵੀ ਅਪੀਲ ਆ ਕਿ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਹੁਣ ਸਾਡੀ ਟੀਮ ਅੱਗੇ।
ਗੱਲ ਕਰ
ਜੈ ਭਾਰਤ।
ਅੱਜ ਜਿਹੜਾ ਤੁਸੀਂ ਇੱਥੇ ਪਹੁੰਚੇ ਆ, ਕੀ ਲੱਗ ਰਿਹਾ, ਕਿੱਦਾਂ ਲੋੜ ਸੀਗੀ ਲੋਕਾਂ ਨੂੰ ਇਹ ਦਵਾਈਆਂ ਦੀ ਇਸ ਵੇਲੇ ਜੋ ਦਿੱਤੀਆਂ ਜਾ ਰਹੀਆਂ?
ਅ, ਜੀ ਬਿਲਕੁਲ, ਅਸੀਂ ਅੱਜ ਟਾਹਲੀ ਪਿੰਡ ਵਿੱਚ ਆਏ ਹੈਗੇ ਆ ਤੇ ਟੀਮ ਵੱਲੋਂ, ਤੇ ਬਿਲਕੁਲ ਦਵਾਈਆਂ ਦੀ ਸਾਰਿਆਂ ਨੂੰ ਲੋੜ ਸੀਗੀ। ਖਾਸ ਕਰ ਜਿਹੜੀਆਂ ਲੇਡੀਜ਼ ਸੀਗੀਆਂ, ਇਹਨਾਂ ਨੂੰ ਸੈਨੀਟਰੀ ਪੈਡਸ ਦੀ ਲੋੜ ਸੀਗੀ। ਉਸ ਤੋਂ ਬਾਅਦ ਕਿਉਂਕਿ ਦੇਖੋ ਪਾਣੀ ਕਿੰਨਾ ਇਕੱਠਾ ਹੋ ਰਿਹਾ ਹੈਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਮੱਛਰਾਂ ਦੀ ਕਾਫੀ ਜ਼ਿਆਦਾ ਅ, ਤਾਦਾਦ ਵੱਧ ਜਾਣੀ ਹੈਗੀ, ਇਹਨਾਂ ਨੂੰ ਓਡੋਮੋਸ ਵਗੈਰਾ ਦੀ ਲੋੜ ਸੀਗੀ। ਕਾਫੀ ਸਾਰੇ ਪੇਸ਼ੈਂਟ ਸੀਗੇ ਜਿਨ੍ਹਾਂ ਨੂੰ ਕਿ ਦੋ ਤਿੰਨ ਜਣੇ ਟਾਈਫਾਇਡ ਦੇ ਪੇਸ਼ੈਂਟ ਹੈਗੇ ਆ, ਜਿਨ੍ਹਾਂ ਕੋਲ ਦਵਾਈ ਹੈ ਨਹੀਂ ਸੀ ਇੱਥੇ, ਤੇ ਉਹ ਸਾਡੇ ਟੀਮ ਨੇ ਜਿਹੜਾ ਹੈਗਾ ਸਾਰਿਆਂ ਨਾਲ ਰਲ ਕੇ ਇਹਨਾਂ ਨੂੰ ਟਾਈਫਾਇਡ ਦੀ ਮੈਡੀਸਨ, ਕਿਸੇ ਨੂੰ ਦਰਦਾਂ, ਗੈਸ ਵਗੈਰਾ ਦੀ, ਓ ਆਰ ਐਸ ਵਗੈਰਾ ਆਪਾਂ ਪ੍ਰੋਵਾਈਡ ਕਰਾਏ ਹੈਗੇ ਆ, ਸੋ that ਕਿ ਸਾਫ਼ ਪਾਣੀ ਜਿਹੜਾ ਹੈਗਾ ਉਹ ਵੀ ਬੋਤਲਾਂ ਆਪਾਂ ਪ੍ਰੋਵਾਈਡ ਕਰਾਈਆਂ ਹੈਗੀਆਂ। ਤੇ ਇਸ ਕਰਕੇ ਇਹਨਾਂ ਨੂੰ ਸਮੇਂ-ਸਮੇਂ ਸਿਰ ਜਿਹੜਾ ਹੈਗਾ ਉਹ ਕਾਫੀ ਜ਼ਿਆਦਾ ਜ਼ਰੂਰਤ ਹੈਗੀ ਹੈ ਸਾਰੀ ਮੈਡੀਸਨ।
ਮਿਆਣੀ ਦੇ ਵਿੱਚ ਜੋ ਸ਼ੈਲਟਰ ਬਣਾਇਆ ਗਿਆ ਲੋਕਾਂ ਦੇ ਰਹਿਣ ਲਈ, ਜਿਹੜੇ ਕਿ ਹੜ੍ਹ ਪ੍ਰਭਾਵਿਤ ਨੇ, ਤੇ ਉਹ ਅੱਜ ਅਸੀਂ ਉਹਨਾਂ ਦੇ ਕੋਲ ਪਹੁੰਚੇ ਹਾਂ, ਕਿਉਂਕਿ ਅਸੀਂ ਇਹ ਵੀ ਚੀਜ਼ ਦੇਖ ਰਹੇ ਹਾਂ ਕਿ ਅਸੀਂ ਕਾਫੀ ਹੱਦ ਤੱਕ ਦਰਿਆ ਦੇ ਕਿਨਾਰੇ ਵੀ ਜਾ ਕੇ ਦੇਖਿਆ ਔਰ ਇੱਥੋਂ ਸ੍ਰੀ ਹਰਗੋਬਿੰਦਪੁਰ ਸਾਹਿਬ ਤੱਕ ਵੀ ਗਏ ਹਾਂ, ਤੇ ਉਸ ਤੋਂ ਬਾਅਦ ਵਿੱਚ ਇੱਥੇ ਅਸੀਂ ਪਹੁੰਚੇ ਹਾਂ ਤੇ ਦੇਖ ਰਹੇ ਹਾਂ ਕਿ ਜਿੱਥੇ ਵੀ ਇਹ ਦੂਰ ਦੁਰਾਡੇ ਵੀ ਜਿਹਦੇ ਕਿਤੇ ਲੋਕ ਬੈਠੇ ਹੋਏ ਨੇ, ਠਹਿਰੇ ਹੋਏ ਨੇ ਘਰਾਂ ਤੋਂ ਬਾਹਰ ਬੇਘਰ ਹੋ ਕੇ, ਉਹਨਾਂ ਤੱਕ ਵੀ ਜਿਹੜੀਆਂ ਸਹੂਲਤਾਂ ਉਹ ਪਹੁੰਚਾਈਆਂ ਜਾਣ। ਤੇ ਇੱਥੇ ਵੀ ਜਿਹੜੀ ਹੈ doctor B R Ambedkar welfare society Garhdiwala the team ਪਹੁੰਚੀ ਹੈ ਔਰ ਤੁਸੀਂ ਦੇਖ ਸਕਦੇ ਹੋ ਇਹਨਾਂ ਤਸਵੀਰਾਂ ਦੇ ਵਿੱਚ ਟੀਮ ਜਿਹੜੀ ਆ ਦਵਾਈਆਂ ਲੈ ਕੇ ਇੱਥੇ ਪਹੁੰਚੀ ਹੋਈ ਹੈ। ਔਰ ਸਾਰਿਆਂ ਨੂੰ ਇਹ ਗੱਲ ਦੀ ਅਪੀਲ ਕੀਤੀ ਜਾ ਰਹੀ ਹੈ ਕਿ ਜੇਕਰ ਕਿਸੇ ਵੀ ਬੱਚਿਆਂ ਨੂੰ, ਔਰਤਾਂ ਨੂੰ, ਆਪਣੇ ਨੌਜਵਾਨਾਂ ਜਾਂ ਬਜ਼ੁਰਗਾਂ ਨੂੰ ਕਿਸੇ ਤਰ੍ਹਾਂ ਦੀ ਵੀ ਕੋਈ ਦਵਾਈ ਦੀ ਜ਼ਰੂਰਤ ਹੋਵੇ ਤਾਂ ਉਹ ਸੁਸਾਇਟੀ ਦੇ ਨਾਲ ਕੰਟੈਕਟ ਕਰ ਸਕਦੇ ਹਨ। ਤੇ ਇੱਥੇ ਹੁਣ ਜਿਹੜੀਆਂ ਦਵਾਈਆਂ ਆ ਉਹ ਵੀ ਦਿੱਤੀਆਂ ਜਾਣਗੀਆਂ, ਤੇ ਜਿਸ ਦੀਆਂ ਤਸਵੀਰਾਂ ਤੁਹਾਨੂੰ ਇਸ ਦੇ ਨਾਲ ਹੀ ਅਸੀਂ ਦਿਖਾਵਾਂਗੇ।
ਗੱਡੀ ਕੋਲ ਚੱਲ ਜਾਓ, ਜਿਹੜੀਆਂ ਵੀ ਦਵਾਈ ਲੈਣੀ ਲੈ ਲਓ, ਗੱਡੀ ਕੋਲ ਚੱਲ ਜਾਓ।
ਉਹ ਦੇਖੋ ਕਿ ਜਿਹੜੀਆਂ ਦਵਾਈਆਂ ਆ ਉਹ ਵੀ ਇਹਨਾਂ ਨੂੰ ਉਪਲਬਧ ਜਿਹੜੀਆਂ ਕਰਵਾਈਆਂ ਜਾ ਰਹੀਆਂ doctor B R Ambedkar welfare society ਵੱਲੋਂ। ਇਸ ਵੇਲੇ ਡਾਕਟਰ ਬਲਜੀਤ ਜੀ ਜੋ ਸਾਡੇ ਨੇ ਤੇ ਉਹ ਦਵਾਈਆਂ ਜਿਹੜੀਆਂ ਮਹਿਲਾਵਾਂ ਨੂੰ ਦੇ ਰਹੇ ਨੇ, ਤੇ ਇਸੇ ਤਰ੍ਹਾਂ ਜਿਹੜੀ ਨਿਰੰਤਰ ਸੇਵਾ ਉਹ ਜਾਰੀ ਹੈ। ਸੋ ਕਾਫੀ ਵੱਖ-ਵੱਖ ਥਾਵਾਂ ਦੇ ਉੱਤੇ ਜਿਹੜੇ ਹੜ੍ਹ ਪ੍ਰਭਾਵਿਤ ਪੀੜਤ ਲੋਕ ਨੇ ਤੇ ਉਹਨਾਂ ਤੋਂ ਪਹੁੰਚੇ ਆ doctor B R welfare society Garhdiwala ਵੱਲੋਂ ਤੇ ਆਪਣੇ ਪ੍ਰਧਾਨ ਹਰਪਾਲ ਸਿੰਘ ਭੱਟੀ ਜੀ ਦੀ ਅਗਵਾਈ ਹੇਠ। ਔਰ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਮੌਜੂਦ ਹਾਂ ਅਸੀਂ ਮਿਆਣੀ ਵਿਖੇ।
ਇਹ ਜਿੱਥੇ ਇੱਕ ਸ਼ੈਲਰ ਬਣਾਏ ਗਏ ਨੇ ਇਹ ਠਹਿਰਨ ਲਈ, ਜੋ ਅ, ਪਿੰਡ ਡੁੱਬ ਚੁੱਕੇ ਨੇ, ਜਿਹੜੇ ਘਰ ਡੁੱਬ ਚੁੱਕੇ ਨੇ ਆਸ-ਪਾਸ ਦੇ, ਤਾਂ ਉਹਨਾਂ ਦੇ ਇੱਥੇ ਇੱਕ ਸਰਕਾਰੀ ਸਕੂਲ ਹੈ ਜਿੱਥੇ ਅ, ਉਹਨਾਂ ਦੇ ਰਹਿਣ ਦਾ ਬੰਦੋਬਸਤ ਕੀਤਾ ਗਿਆ ਹੈ।
ਹਾਂਜੀ, ਦਵਾਈ ਲੈ ਲਓ,
ਸੋ ਇੱਥੇ ਅੱਜ ਦਵਾਈਆਂ ਜਿਹੜੀਆਂ ਪਹੁੰਚਾਈਆਂ ਗਈਆਂ ਨੇ ਤੇ ਕਾਫੀ ਲੋਕਾਂ ਨੇ ਪਹਿਲਾਂ ਵੀ ਅ, ਕਈ ਥਾਵਾਂ ਤੇ ਗਏ ਆ, ਅਸੀਂ ਰੋਡਾਂ ਦੇ ਕਿਨਾਰੇ ਵੀ ਗਏ ਆ, ਟੁੱਸੀ ਬੰਨ੍ਹ ਦੇ ਉੱਤੇ ਵੀ ਗਏ ਆ, ਇਸ ਤੋਂ ਇਲਾਵਾ ਹੋਰ ਕਈ ਜਗ੍ਹਾ ਦੇ ਉੱਤੇ ਜਾ ਕੇ ਆਏ ਆ।
ਲੈ ਲਓ, ਲੈ ਲਓ।
ਸੋ ਆਪਣੇ ਤੁਸੀਂ ਦੇਖ ਸਕਦੇ ਹੋ ਕਿ ਟੀਮ ਮੈਂਬਰ ਜਿਹੜੇ ਆ ਉਹ ਵੀ ਇਸ ਵੇਲੇ ਇਹਦੇ ਵਿੱਚ ਮੌਜੂਦ ਨੇ। ਤੋ ਸਾਡੇ ਟੀਮ ਮੈਂਬਰ ਤੇ ਆਪਣੇ ਆਪਣੇ ਤੌਰ ਦੇ ਉੱਤੇ ਜਿਹੜੀ ਆਪਣੀ ਆਪਣੀ ਜ਼ਿੰਮੇਵਾਰੀ ਆ ਉਹ ਵੀ ਨਿਭਾ ਰਹੇ ਨੇ। ਤੇ ਕੀ ਕਹਿਣਾ ਚਾਹੁੰਦੇ ਆ ਆਪਣੇ ਅ, ਕੁਲਦੀਪ ਮਿੰਟੂ ਜੀ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਮੈਂ ਧੰਨਵਾਦ ਕਰਦਾ ਹਾਂ ਡਾਕਟਰ ਅੰਬੇਡਕਰ ਵੈਲਫੇਅਰ ਸੁਸਾਇਟੀ ਗੜ੍ਹਦੀਵਾਲਾ ਤੇ ਜਿੰਨੇ ਵੀ ਸਾਡੇ ਐਨ ਆਰ I ਵੀਰ, ਜਿਨ੍ਹਾਂ ਦੇ ਸਹਿਯੋਗ ਦੇ ਨਾਲ ਆਪਾਂ ਅੱਜ ਮੈਡੀਕਲ ਕੈਂਪ ਲਗਾਇਆ। ਆਪਾਂ ਸ਼੍ਰੀ ਹਰਗੋਬਿੰਦਪੁਰ ਸਾਹਿਬ, ਇੱਧਰ ਅਬਦੁੱਲਾਪੁਰ, ਹੋਰ ਸਾਰੇ ਵੱਖ-ਵੱਖ ਪਿੰਡਾਂ ਦੇ ਵਿੱਚ ਗਏ ਆ, ਰੜਾ, ਟਾਹਲੀ ਤੇ ਸਲੇਮਪੁਰ ਵਗੈਰਾ ਵੀ। ਇਸ ਵੇਲੇ ਆਪਾਂ ਪਿੰਡ ਮਿਆਣੀ ਦੇ ਸਰਕਾਰੀ ਸਕੂਲ ਦੇ ਵਿੱਚ, ਜਿੱਥੇ ਕਿ ਹੜ੍ਹ ਪ੍ਰਭਾਵਿਤ ਜਿਹੜੇ ਆ ਪਰਿਵਾਰ ਰਹਿ ਰਹੇ ਆ, ਉਹਨਾਂ ਦੇ ਕੋਲ ਪਹੁੰਚੇ ਆ ਤੇ ਉਹਨਾਂ ਨੂੰ ਜਿਹੜੀ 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 ਵੀ ਦਵਾਈ ਵਗੈਰਾ ਦੀ ਜ਼ਰੂਰਤ ਆ। ਸਾਡੇ ਨਾਲ ਡਾਕਟਰ ਸਾਹਿਬ ਆਏ ਆ, ਪਹਿਲਾਂ ਡਾਕਟਰ ਨਿਰਮਲ ਜੀ ਸੀਗੇ ਤੇ ਹੋਰ ਸਰਕਾਰੀ ਜਿੰਨੇ ਵੀ ਡਾਕਟਰ ਜਿਨ੍ਹਾਂ ਦੀਆਂ ਸਰਕਾਰ ਵੱਲੋਂ ਡਿਊਟੀਆਂ ਲੱਗੀਆਂ ਹੋਈਆਂ, ਉਹ ਵੀ ਸਾਰੇ ਆਏ ਸੀਗੇ। ਤੇ ਜਿੱਥੇ ਜਿੱਥੇ ਜਿਹੜੀ ਜਿਹੜੀ ਦਵਾਈ ਦੀ ਜ਼ਰੂਰਤ ਆ ਜਾਂ ਉਹਨਾਂ ਨੂੰ ਰਾਤ ਨੂੰ ਮੱਛਰ ਤੋਂ ਓਡੋਮੋਸ ਵਗੈਰਾ ਦੀ ਜ਼ਰੂਰਤ ਆ ਤੇ ਹੋਰ ਬੱਚਿਆਂ ਲਈ, ਲੇਡੀਜ਼ ਲਈ ਜਿਹੜਾ ਸਮਾਨ ਆਪਾਂ ਲੈ ਕੇ ਆਏ ਆ, ਉਹ ਇੱਥੇ ਦੇਣ ਆਏ ਸੀਗੇ। ਸੋ ਜੇ ਦੇਖਿਆ ਜਾਵੇ ਤਾਂ ਇਸ ਵੇਲੇ ਜਿੱਥੇ ਇਹਨਾਂ ਦੇ ਘਰ ਵਾ, ਉੱਥੇ ਦੇ ਹਾਲਾਤ ਜਿਹੜੇ ਆ ਬਹੁਤ ਹੀ ਨਾਜ਼ੁਕ ਹਾਲਾਤ ਆ। ਪਾਣੀ ਬਹੁਤ ਚੜ੍ਹਿਆ ਹੋਇਆ, ਘਰਾਂ ਤੱਕ ਜਾਣਾ ਵੀ ਮੁਸ਼ਕਲ ਆ, ਪਰ ਪ੍ਰਮਾਤਮਾ ਮਿਹਰ ਰੱਖੇ, ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜਾ ਇਹ ਬਾਰਿਸ਼ ਜਿਹੜੀ ਰੁਕ ਜਾਵੇ ਤੇ ਇਹ ਜਿਹੜੇ ਆਪੋ ਆਪਣੇ ਘਰਾਂ ਨੂੰ ਜਾ ਸਕਣ। ਮੈਂ ਦੁਬਾਰਾ ਫੇਰ ਐਨ ਆਰ I ਵੀਰਾਂ ਦਾ ਤੇ ਡਾਕਟਰ ਅੰਬੇਡਕਰ ਵੈਲਫੇਅਰ ਸੁਸਾਇਟੀ, ਸਾਡੇ ਪ੍ਰਧਾਨ ਜੀ ਹਰਪਾਲ ਸਿੰਘ ਜੀ ਭੱਟੀ ਸਾਹਿਬ, ਜਿਨ੍ਹਾਂ ਨੇ ਸਾਰੀ ਟੀਮ ਨੂੰ ਇਕੱਠੇ ਕੀਤਾ। ਸਾਡੀ ਸਾਰੀ ਟੀਮ ਆਈ ਆ, ਸਾਡੇ ਕਰਨੈਲ ਸਿੰਘ ਜੀ ਭਾਜੀ ਮਰਚੈਂਟ ਨੇਵੀ ਤੋਂ, ਦਲਜੀਤ ਸਿੰਘ ਜੀ ਪ੍ਰਿੰਸੀਪਲ ਸਾਹਿਬ, ਆਪਣੇ ਮੋਹਨ ਸਿੰਘ ਜੀ ਧੁੱਗਾ ਸਾਹਿਬ ਔਰ ਸਾਡੇ ਰਾਹੀ ਸਾਹਿਬ ਜਸਵੀਰ ਸਿੰਘ ਜੀ ਰਾਹੀ ਸਾਹਿਬ, ਸੌਰਵ ਬਾਲਾ ਸਾਡੇ ਕੈਪਟਨ ਸਾਹਿਬ ਨੇ ਇੱਧਰ। ਇਹ ਸਾਰਿਆਂ ਦੀ ਸਾਡੀ ਟੀਮ ਆਈ ਆ ਤੇ ਆਪਾਂ ਦਾ ਇਹੀ ਫਰਜ਼ ਹੈ ਕਿ ਇਸ ਵੇਲੇ ਦੁੱਖ ਦੀ ਘੜੀ ਦੇ ਵਿੱਚ ਸਾਰਿਆਂ ਦੇ ਨਾਲ ਖੜੀਏ, ਜਿੰਨਾ ਵੀ ਆਪਾਂ ਤਨ ਮਨ ਧਨ ਤੋਂ ਵੱਧ ਤੋਂ ਵੱਧ ਸੇਵਾ ਕਰ ਸਕਦੇ ਸਾਰੇ ਆਪਾਂ ਕਰੀਏ।
ਹਾਂਜੀ ਦਲਜੀਤ ਜੀ, ਕੀ ਕਹਿਣਾ ਚਾਹੁੰਦੇ ਹੋ?
ਇਹ ਧੰਨਵਾਦ ਦੇਵਕ ਜੀ। ਧੰਨਵਾਦ ਕਰੂੰਗਾ ਮੈਂ doctor Ambedkar welfare society registered Garhdiwala ਦਾ, ਉਹਨਾਂ ਦੇ ਪ੍ਰਧਾਨ ਜੀ ਦਾ, ਜਿਨ੍ਹਾਂ ਦੇ ਉੱਦਮ ਸਦਕਾ ਅੱਜ ਅਸੀਂ ਜਿਹੜੀ ਪਰਮਾਤਮਾ ਦੀ ਕਰੋਪੀ ਹੋਈ ਆ, ਉਹਦੇ ਜਿਹੜੇ ਝੱਲ ਰਹੇ ਨੇ ਲੋਕ, ਉਹਨਾਂ ਦੀ ਥੋੜ੍ਹੀ ਜਿਹੀ ਮਦਦ ਕਰਨ ਵਾਸਤੇ ਸੁਸਾਇਟੀ ਵੱਲੋਂ ਇਕੱਠੇ ਹੋਏ ਆ। ਤੇ ਸਾਡੀ ਸੁਸਾਇਟੀ ਵੱਲ ਜਿੰਨੇ ਵੀ ਵੀਰ ਹੈਗੇ, ਐਨ ਆਰ I ਨੇ ਜਾਂ ਸਮਾਜ ਸੇਵੀ ਸੰਸਥਾ, ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਇੱਕ ਛੋਟਾ ਜਿਹਾ ਮੈਡੀਕਲ ਕੈਂਪ ਲਾਇਆ ਤੇ ਸਾਡੇ ਵੱਲੋਂ ਥੋੜ੍ਹੀ ਕੁ ਰਾਹਤ ਜਿਹੜੀ ਹੈਗੀ ਆ ਇਹਨਾਂ ਨੂੰ ਦਿੱਤੀ ਜਾ ਰਹੀ ਆ। ਤੇ ਮੈਂ ਕੋਸ਼ਿਸ਼ ਕਰਦਾ ਵੀ ਇਸ ਮੀਂਹ ਦੇ ਦੌਰਾਨ ਜਦੋਂ ਮੀਂਹ ਖਤਮ ਹੋ ਜਾਂਦਾ, ਪਾਣੀ ਥੱਲੇ ਹੋ ਜਾਂਦਾ, ਉਦੋਂ ਵੀ ਜਿਹੜੀ ਹੈਗੀ ਆ ਇਹਨਾਂ ਲੋਕਾਂ ਦੀ ਮਦਦ ਜ਼ਰੂਰ ਕੀਤੀ ਜਾਵੇ, ਕਿਉਂ ਉਦੋਂ ਸਮਾਂ ਤੇ ਜਿਹੜੀਆਂ ਬਿਮਾਰੀਆਂ ਫੈਲਣੀਆਂ, ਉਹਦੀ ਰੋਕਥਾਮ ਵਾਸਤੇ ਵੱਧ ਤੋਂ ਵੱਧ ਜਿਹੜੇ ਹੈਗੇ ਮੈਡੀਕਲ ਕੈਂਪ ਲੱਗਣੇ ਚਾਹੀਦੇ ਨੇ। ਬਹੁਤ ਬਹੁਤ ਧੰਨਵਾਦ ਦੀਪਕ ਜੀ।
ਹਾਂਜੀ ਰਾਹੀ ਸਾਹਿਬ, ਕਿਆ ਕਹਿਣਾ ਚਾਹੁੰਦੇ ਜੀ?
ਜਿਹੜੀ ਅੱਜ ਦੀ ਗੱਲ ਚੱਲ ਰਹੀ ਹੈ ਜੀ, ਹਰਿੰਦਰ ਜੀ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ,
ਤੁਸੀਂ ਇਸ ਇਸ ਵੇਲੇ ਜਿਹੜਾ ਕੁਦਰਤ ਦਾ ਮਤਲਬ ਕਿ ਕ੍ਰਿਸ਼ਮਾ ਹੀ ਕਹਿ ਸਕਦੇ ਹਾਂ, ਕਿਉਂਕਿ ਪ੍ਰਮਾਤਮਾ ਕਦੀ ਵੀ ਕਿਸੇ ਨਾਲ ਮਾੜਾ ਨਹੀਂ ਕਰਦਾ। ਇਹ ਵਾਤਾਵਰਨ ਸਮਝ ਲਓ ਜਾਂ ਕੁਝ ਵੀ ਹੈ, ਇਹ ਜੋ ਹੜ੍ਹ ਇਸ ਵੇਲੇ ਹੜ੍ਹ ਪੀੜਤ ਲੋਕ ਨੇ, ਜੋ ਵੀ ਉਹ ਮਤਲਬ ਕਿ ਹਲੇ ਮੁਸੀਬਤ ਵਿੱਚ ਨੇ, doctor Bhim Rao Ambedkar welfare society ਜਿਹੜੀ ਕਿ ਬੜੇ ਲੰਬੇ ਸਮੇਂ ਤੋਂ ਇਹ ਕਾਰਜ ਕਰਦੀ ਆ ਰਹੀ ਹੈ, ਤੇ ਅੱਜ ਅਸੀਂ ਮਿਆਣੀ ਇਲਾਕੇ ਦੇ ਵਿੱਚ ਇੱਧਰਲੀ ਸਾਈਡ ਤੇ ਆਏ ਹੋਏ ਹਾਂ ਪੂਰਨ ਆਪਣੀ ਟੀਮ ਦੇ ਸਹਿਯੋਗ ਸਦਕਾ, ਤੇ ਲੋਕਾਂ ਦੇ ਲਈ ਮੈਡੀਸਨ ਦਾ ਆਪਣਾ ਜਿਹੜਾ ਉਹ ਇਲਾਜ ਚੱਲ ਆਪਣਾ ਚੱਲ ਰਿਹਾ, ਉਹਦੇ ਸੰਬੰਧ ਦੇ ਵਿੱਚ ਅਸੀਂ ਆਏ ਹੋਏ ਹਾਂ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ।
ਠੀਕ ਹੈ, ਠੀਕ ਠੀਕ। ਸੋ ਦੇਖ ਸਕਦੇ ਹੋ ਤੁਸੀਂ ਕਿ ਇੱਥੇ ਮਹਿਲਾਵਾਂ ਬੱਚਿਆਂ ਨੂੰ ਨਾਲ ਲੈ ਕੇ ਆਈਆਂ ਨੇ, ਬੱਚਿਆਂ ਲਈ ਵੀ ਦਵਾਈ ਜਿਹੜੀ ਦਿੱਤੀ ਜਾ ਰਹੀ ਹੈ, ਮਹਿਲਾਵਾਂ ਲਈ ਵੀ ਦਿੱਤੀ ਜਾ ਰਹੀ ਹੈ। ਤੇ ਹਾਂਜੀ ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਆ ਆ ਜਿਹੜੀ ਕੁਦਰਤ ਨੇ ਅ, ਕਰੋਪੀ ਹੋਈ ਆ, ਉਹਦੇ ਵਿੱਚ ਬਹੁਤ ਸਾਰਾ ਜਾਨ ਅ, ਨੁਕਸਾਨ ਹੋਇਆ। ਤੇ ਬਾਕੀ ਦੇਖੋ, ਇਹੋ ਜਿਹੇ ਸਮੇਂ ਦੇ ਵਿੱਚ ਸਾਡਾ ਸਾਰਿਆਂ ਦਾ ਇੱਕ ਫਰਜ਼ ਬਣਦਾ ਕਿ ਜਿੱਦਾਂ ਇਸ ਨੂੰ ਦੇਖੋ, ਮਾ- ਮਾਲਕ ਨੇ ਜੋ ਕੀਤਾ ਉਹ ਤਾਂ ਅਸੀਂ ਕੁਛ ਇਹ ਰਲ ਮਿਲ ਕੇ ਉਹਦਾ ਨਿਪਟਾਰਾ ਕਰਾ ਸਕਦੇ ਹਾਂ। ਤੇ ਅਸੀਂ ਚਾਹੁੰਦੇ ਹਾਂ ਕਿ ਸਾਰੇ ਰਲ ਮਿਲ ਕੇ ਜਿੱਦਾਂ ਜਿੱਦਾਂ ਜਿੱਥੇ ਵੀ ਕੋਈ ਬੈਠਾ, ਜੋ ਸਾਡੇ ਕੋਲ ਮਦਦ ਹੋ ਸਕਦੀ ਆ ਕਿਸੇ ਵੀ ਰੂਪ ਦੇ ਵਿੱਚ, ਕੋਈ ਖਾਣ ਪੀਣ ਦੀ ਚੀਜ਼ ਦੇ ਰਿਹਾ ਜਾਂ ਕੋਈ ਮੈਡੀਸਨ, ਜਿੱਦਾਂ ਹੁਣ ਸਾਡੀ ਸੁਸਾਇਟੀ ਨੇ, ਅ, ਭੀਮ ਰਾਓ ਅੰਬੇਦਕਰ ਵੈਲਫੇਅਰ ਸੁਸਾਇਟੀ ਗੜ੍ਹਦੀਵਾਲਾ ਨੇ, ਪ੍ਰਧਾਨ ਅ, ਜਸਪਾਲ ਭੱਟੀ, ਉਹਨਾਂ ਦੀ ਸਾਰੀ ਟੀਮ, ਅ, ਦਲਜੀਤ ਸਿੰਘ ਹੁਣੀ ਜੀ, ਧੁੱਗਾ ਸਾਹਿਬ ਤੇ ਸਾਰੇ ਮਿਲ ਕੇ ਆ ਰਹੇ ਸੀ। ਹੁਣ ਸਾਰੇ ਘਰ ਘਰ ਘੁੰਮ ਰਹੇ ਹਾਂ। ਇਸ ਇਸ ਵੇਲੇ ਅਸੀਂ ਮਿਆਣੀ ਸਕੂਲ ਦੇ ਵਿੱਚ ਇੱਕ ਕੈਂਪ 'ਚ ਦਵਾਈਆਂ ਦੇ ਰਹੇ ਹਾਂ। ਅਸੀਂ ਚਾਹੁੰਦੇ ਹਾਂ ਕਿ ਸਾਰੇ ਰਲ ਕੇ ਮਿਲ ਕੇ ਸਾਡੇ ਸਾਰਿਆਂ ਦਾ ਫਰਜ਼ ਬਣਦਾ ਕਿ ਇਸ ਚੀਜ਼ ਨੂੰ ਨਾਲ ਹੋ ਕੇ ਲੋਕਾਂ ਦਾ ਸਹਿਯੋਗ ਕਰੀਏ ਤੇ ਜਿਹੜੀ ਆਪਣੀ ਨਾਰਮਲ ਜੀਵਨ ਬਾਕੀ।
ਸੋ ਟੀਮ ਮੈਂਬਰ ਵੀ ਜਿਹੜੇ ਇੱਥੇ ਪਹੁੰਚੇ ਹੋਏ ਨੇ ਤੇ ਕਈ ਲੋਕ ਜਿਹੜੇ ਜਿਨ੍ਹਾਂ ਨੂੰ ਜ਼ਰੂਰਤ ਆ ਉਹਨਾਂ ਨੂੰ। ਤੇ ਆਪਾਂ ਸੌਰਵ ਜੀ ਨਾਲ ਗੱਲ ਕਰਦੇ ਹਾਂ ਜੀ, ਕੀ ਕਹਿੰਦੇ ਆ ਸੌਰਵ ਜੀ?
ਸਾਰਿਆਂ ਦਾ ਹੀ ਐਨ ਆਰ I ਵੀਰਾਂ ਦਾ ਧੰਨਵਾਦ। Harpal Singh Bhatti, doctor Bhim Rao Ambedkar welfare society Garhdiwala ਵੱਲੋਂ ਸਾਰੀ ਹੀ ਸਮੁੱਚੀ ਟੀਮ ਆਈ ਹੈ, ਸਾਰੇ ਹੀ ਵੀਰਾਂ ਦਾ ਧੰਨਵਾਦ। Specially thanks N R I ਵੀਰਾਂ ਦਾ, ਸਾਡੇ ਸਾਰਿਆਂ ਦਾ ਅਸੀਂ ਬਹੁਤ ਧੰਨਵਾਦ ਆ। ਅਗਾਂਹ ਵੀ ਇੱਦਾਂ ਸਾਡਾ ਸਾਥ ਦਿਓ, ਅਸੀਂ ਵੀ ਉਹਨਾਂ ਦਾ ਸਾਥ ਦੇਵਾਂਗੇ। ਧੰਨਵਾਦ ਜੀ।
ਸੋ ਬਲਜੀਤ ਜੀ ਵੀ ਅੱਜ ਹੁਣੇ ਇੱਥੇ ਜੋ ਦਵਾਈਆਂ ਦੇ ਰਹੇ ਸਨ। ਸਰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਜਿੱਦਾਂ ਕਿੱਦਾਂ ਕਿੱਦੀਆਂ ਜਿਹੜੀ ਪਰੇਸ਼ਾਨੀਆਂ ਲੋਕਾਂ ਨੂੰ ਆ ਰਹੀਆਂ?
ਦੇਖੋ, ਅੱਜ ਅਸੀਂ doctor B R Ambedkar welfare society Garhdiwala ਤੋਂ ਪ੍ਰਧਾਨ ਹਰਪਾਲ ਸਿੰਘ ਭੱਟੀ ਦੀ ਅਗਵਾਈ ਹੇਠ ਔਰ ਡਾਕਟਰ ਨਿਰਮਲ ਸਿੰਘ ਦੀ ਅਗਵਾਈ ਹੇਠ ਅਸੀਂ ਅੱਜ ਇਹ ਜੋ ਕੈਂਪ ਆਰਗੇਨਾਈਜ਼ ਕੀਤਾ ਹੋਇਆ, ਔਰ ਉਹਦੇ ਵਿੱਚ ਇੱਕ ਕਹਿ ਲਓ ਵੀ ਇੱਕ ਸਾਡੇ ਮਨ ਦੀ ਸੰਤੁਸ਼ਟੀ ਬਹੁਤ ਸਾਨੂੰ ਅੱਜ ਲੱਗੀ ਹੈ, ਕਿਉਂਕਿ ਆਪਾਂ ਜਦੋਂ ਲੋਕਾਂ ਵਿੱਚ ਵਿਚਰੇ ਹਾਂ ਤੇ ਹਰੇਕ ਦੇ ਆਪੋ ਆਪਣੇ ਵਿਊ ਹੈਗੇ ਆ ਵੀ ਪ੍ਰਸ਼ਾਸਨ ਵੱਲੋਂ, ਸੁਸਾਇਟੀਆਂ ਵੱਲੋਂ ਸਾਡੀ ਬਹੁਤ ਤਰੀਕੇ ਨਾਲ ਹੈਲਪ ਹੋ ਰਹੀ ਹੈਗੀ ਹੈ। ਸੋ ਮੈਂ ਸਾਰੀਆਂ ਐਨ ਜੀ ਓਜ਼ ਨੂੰ ਇਹੀ ਰਿਕੁਐਸਟ ਕਰੂੰਗਾ ਕਿ ਮੈਕਸੀਮਮ ਆਪਾਂ ਉਹਨਾਂ ਲੋਕਾਂ ਤੱਕ ਅਪਰੋਚ ਕਰੀਏ ਜਿਹੜੇ ਲੋਕੀ ਡਿਜ਼ਰਵ ਕਰਦੇ ਹੈਗੇ ਆ, ਕਿ ਵਾਕਈ ਉਹ ਲੋਕਾਂ ਨੂੰ ਲੋੜ ਹੈਗੀ ਹੈ। ਸੋ ਮੈਂ ਜਿਹੜੇ ਸਾਡੇ ਐਨ ਆਰ I ਵੀਰ ਹੈਗੇ ਆ ਤੇ ਉਹਨਾਂ ਨੂੰ ਮੈਂ ਹੰਬਲੀ ਰਿਕੁਐਸਟ ਕਰਾਂਗਾ, ਜਿਹੜੀਆਂ ਸਾਡੀਆਂ ਸੁਸਾਇਟੀਆਂ ਹੈਗੀਆਂ, ਜਿੱਦਾਂ ਕਿ ਸਾਡੀ ਅੰਬੇਡਕਰ ਸੁਸਾਇਟੀ ਗੜ੍ਹਦੀਵਾਲਾ ਹੈ, ਵੀ ਕਿਉਂਕਿ ਜਿਹੜੇ ਇਹ ਚੀਜ਼ਾਂ ਹੈਗੀਆਂ ਫੰਡ ਦੇ ਨਾਲ ਹੀ ਪ੍ਰਮੋਟ ਹੁੰਦੀਆਂ ਹੈਗੀਆਂ। ਸੋ ਮੈਂ ਇਹੀ ਰਿਕੁਐਸਟ ਕਰਾਂਗਾ ਵੀ ਜਿਹੜਾ ਇਹ ਫੰਡ ਵੀ ਸਾਨੂੰ ਮਤਲਬ ਜਿੱਦਾਂ ਇਹ ਪ੍ਰੋਵਾਈਡ ਕਰਵਾਇਆ ਜਾਏ ਤਾਂ ਕਿ ਅਸੀਂ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੀਏ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਡਾਕਟਰ ਸਾਹਿਬ ਮਲਹੋਤਰਾ ਜੀ, ਅੱਜ ਕੀ ਕਹਿਣਾ ਚਾਹੁੰਦੇ ਅੱਜ ਜਿਹੜਾ ਇਹ ਸੇਵਾ ਕੀਤੀ ਜਾ ਰਹੀ ਸੁਸਾਇਟੀ ਵੱਲੋਂ?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Doctor B R Ambedkar society Garhdiwala ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ, ਜਿਹੜੇ ਕਿ ਹੜ੍ਹ ਪ੍ਰਭਾਵਿਤ ਜਿਹੜੇ ਲੋਕ ਨੇ ਉਹਨਾਂ ਨੂੰ ਅੱਜ ਇਹ ਦਵਾਈਆਂ ਦੀ ਜਿਹੜੀ ਆ ਉਹ ਸਹੂਲਤ ਦਿੱਤੀ ਗਈ ਆ। ਔਰ ਅਸੀਂ ਅ, ਮੰਡ ਦੇ ਇਲਾਕੇ ਵਿੱਚ ਇੱਧਰ ਸ੍ਰੀ ਹਰਗੋਬਿੰਦਪੁਰ ਸਾਈਡ ਜਿਹੜਾ ਅ, ਪੁਲ ਹੈਗਾ, ਪੁਲ ਤੋਂ ਪਾਰ ਬਹੁਤ ਸਾਰੇ ਲੋਕ ਜਿਹੜੇ ਆ ਉਹ ਸੜਕਾਂ ਦੇ ਉੱਪਰ ਬੈਠੇ ਆ ਔਰ ਉਹ ਦੇਖ ਕੇ ਆਏ, ਉਹਨਾਂ ਦਾ ਬਹੁਤ ਮੰਦਾ ਹਾਲ ਆ ਔਰ ਉਹ ਵਿਚਾਰਿਆਂ ਨੂੰ ਬਹੁਤ ਘੱਟ ਚੀਜ਼ਾਂ ਜਿਹੜੀਆਂ ਉਹ ਉੱਧਰ ਮਿਲ ਰਹੀਆਂ ਨੇ। ਔਰ ਕਾਫੀ ਲੋਕਾਂ ਨੇ ਜਿਹੜੇ ਆ ਉਹ ਮੈਡੀਸਨ ਦੀ ਜ਼ਰੂਰਤ ਸੀਗੀ, ਉਹ ਸਾਡੇ ਜਿਹੜੇ ਸੁਸਾਇਟੀ ਦੇ ਪ੍ਰਧਾਨ ਹਰਪਾਲ ਸਿੰਘ ਜੀ ਭੱਟੀ ਨੇ, ਉਹਨਾਂ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਸਾਰੀ ਸੁਸਾਇਟੀ ਦੇ ਮੈਂਬਰਾਂ ਨੇ ਨਾਲ ਹੋ ਕੇ ਜਿਹੜੀਆਂ ਉਹ ਦਵਾਈਆਂ ਸਾਰਿਆਂ ਨੂੰ ਉੱਥੇ ਵੰਡੀਆਂ। ਇਸ ਮੌਕੇ ਅਸੀਂ ਮਿਆਣੀ ਸਕੂਲ ਦੇ ਵਿੱਚ ਖੜ੍ਹੇ ਹਾਂ। ਇੱਥੇ ਵੀ ਬਹੁਤ ਸਾਰੇ ਜਿਹੜੇ ਲੋਕ ਆ ਸਕੂਲ ਦੇ ਵਿੱਚ ਰਹਿ ਰਹੇ ਆ, ਜਿਹੜੇ ਕਿ ਹੜ੍ਹ ਪ੍ਰਭਾਵਿਤ ਲੋਕ ਨੇ, ਉਹਨਾਂ ਨੂੰ ਵੀ ਦਵਾਈਆਂ ਦਿੱਤੀਆਂ ਗਈਆਂ। ਸੋ ਬਹੁਤ ਵਧੀਆ ਸੁਸਾਇਟੀ ਜਿਹੜੀ ਆ ਉਹ ਕੰਮ ਕਰ ਰਹੀ ਆ ਔਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। Thank you.
ਸੋ ਜਿਹੜੀਆਂ ਗੱਡੀਆਂ ਹੁਣ ਇਸ ਵੇਲੇ ਵਾਪਸੀ ਅਗਲੇ ਪੜਾਅ ਵੱਲ ਜਾ ਰਹੀਆਂ ਹੈ।